ਬੇਲਾਂ ਤਾਂ ਤਿਆਰ ਬੇਲਾਂ ਤੂੰ ਆ ਬੈਠਾ ਮੇਨ ਬੰਦਾ ਇਹਨਾਂ ਦਾ। ਕਾਹਦੀਆਂ ਕਾਹਦੀਆਂ ਬੇਲਾਂ ਤੇਰੇ ਕੋਲ ਹੁਣ ਬੋਲ?
ਹਾਂਜੀ।
ਕਾਹਦੀ ਕਾਹਦੀ ਬੇਲਾਂ ਤੇਰੇ ਕੋਲ?
ਬੇਲਾਂ ਤਾਂ ਸਾਰੀ ਹੈਗਾ ਜੀ, ਚੱਪਨ ਕਈਆ ਲੌਕੀ।
ਉੱਚੀ ਬੋਲ। ਕਾਹਦੀ ਕਾਹਦੀ?
ਚੱਪਨ, ਕਈਆ, ਲੌਕੀ, ਰਾਮਤੋਰੀ, ਕਕੜੀ, ਖੀਰਾ, ਟਿੰਡੋ।
ਕੋਈ ਸਬਜ਼ੀ ਹੈ ਤਾਂ ਨਹੀਂ ਜਿਹੜੀ ਨਾ ਹੋਵੇ, ਸਾਰੀ ਸਬਜ਼ੀ ਹੈ ਤੇਰੇ ਕੋਲ।
ਸਾਰੀ ਹੈ।
ਵਾਹ ਵਾਹ ਵਾਹ। ਲੈ ਵੀ ਮਿੱਤਰੋ, ਆਪਣੀ ਬਹੁਤ ਪੁਰਾਣੀ ਮਸ਼ਹੂਰ ਦੁਕਾਨ ਆ ਸਮਰਾਲੇ ਦੀ, ਮਦਨ ਬੀਜ ਸਟੋਰ। ਜਿਹੜੀ ਮਰਜ਼ੀ ਸਬਜ਼ੀ ਦੀ ਬੇਲ ਤਿਆਰ ਲਓ। ਤੇ ਹੁਣ ਆਪਾਂ ਬੇਲਾਂ ਲਾਵਾਂਗੇ, ਕਦ ਜੰਮਣਗੀਆਂ ਯਾਰ। ਇੱਧਰ ਖੜਾ ਬਾਬੂ ਆਪਣਾ।
ਕੀ ਰੇਟ ਹੈ?
ਚੱਲ ਬਾਬੂ ਅੰਦਰ ਨੂੰ ਯਾਰ, ਚੱਲ ਅੰਦਰ ਨੂੰ। ਹੁਣ ਤੇਰਾ ਹਿਸਾਬ ਕਿਤਾਬ ਨਹੀਂ ਕਰਨਾ। ਜਿਹੜੇ ਬੇਲਾਂ ਦਿੱਤੇ ਨੇ ਹੁਣ ਪੈਸੇ ਤਾਂ ਦੇ ਦੇਵਾਂ ਤੁਹਾਨੂੰ। ਲੈ ਵੀ ਦੇਖੋ, ਕਿਹੜਾ ਜਿਹੜਾ ਮਰਜ਼ੀ ਬੀਜ ਲਓ ਵੀਰ,
ਜਿਹੜਾ ਮਰਜ਼ੀ ਲਓ।
ਉਹ ਲਓ ਤੁਹਾਨੂੰ ਪੁਰਾਣੇ ਆਪਣੇ ਮਿਲਾ ਦਿੰਨਾ ਬਜ਼ੁਰਗ ਇਹਨਾਂ ਦੇ। ਚੰਡੀਗੜ੍ਹ ਰੋਡ ਸਮਰਾਲਾ।
ਅੱਜ ਫੇਸਬੁੱਕ ਤੇ ਪਾਏਗਾ।
ਆ ਦੇਖੋ ਜੀ, ਬਾਬੂ ਹੁਣ ਲੱਗਿਆ ਬੋਲਣ ਖੁੱਲ ਕੇ।
ਹਾਂਜੀ ਹਾਂਜੀ।
ਜੁੜ ਗਏ ਬੰਦੇ ਤੂੰ।
ਹਾਂ।
ਹਾਂ, ਦੱਸ ਹੁਣ ਦੱਸ।
ਕਿਆ ਬਾਤ।
ਇਹਨਾਂ ਦਾ ਅਚਾਰ ਵੀ ਬਣਾਉਂਦੇ ਆ ਜੀ ਮੱਕੀ ਦਾ, ਇਹ ਇਹਨਾਂ ਨਾਲ ਕੰਟੈਕਟ ਕਰਿਓ। ਮੱਕੀ ਦਾ ਅਚਾਰ ਵੀ ਬਹੁਤ ਇਹਨਾਂ ਦਾ ਮਸ਼ਹੂਰ ਆ ਖਰੀਦਣ ਲਈ। ਉਹ ਕਿੰਨਾ ਨੰਬਰ ਆ ਬਾਬੂ ਤੇਰਾ? ਮੈਂ ਭੁੱਲੇ ਗਿਆ, ਇੱਥੇ ਲਿਖਿਆ ਹੈ ਕਿਤੇ?
ਹਾਂ, 9872016116।
ਲਓ ਜੀ, ਨੰਬਰ ਵੀ ਆਪਣਾ ਨੋਟ ਕਰੋ, ਇਹਨਾਂ ਨਾਲ ਕਰੋ ਕੰਟੈਕਟ। ਮਿਰਚਾਂ ਦੀ ਪਨੀਰੀ, ਜਿਹੜੀ ਮਰਜ਼ੀ ਪਨੀਰੀ ਲਓ ਇਹਨਾਂ ਤੋਂ, ਹਰ ਟਾਈਮ ਤਿਆਰ। ਉਹ ਬੰਦੇ ਲਾਏ ਨੇ ਗੁੱਟੀਆਂ ਬਣਾਉਣ। ਮੈਂ ਤੁਹਾਨੂੰ ਬਾਹਰੋਂ ਵੀ ਦਿਖਾਉਣਾ ਇਹ। ਆਪਣੇ।